ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਸੂਜੀ ਦੇ ਸ਼ੱਕਰਪਾਰੇ ਬਣਾ ਕੇ ਤਿਆਰ ਕਰਾਂਗੇ। ਆਟੇ ਦੇ ਸ਼ੱਕਰਪਾਰੇ, ਮੈਦੇ ਦੇ ਸ਼ੱਕਰਪਾਰੇ ਤਾਂ ਤੁਸੀਂ ਬਹੁਤ ਵਾਰੀ ਖਾਧੇ ਹੋਣਗੇ, ਪਰ ਬਹੁਤ ਹੀ ਸੌਖੇ ਤਰੀਕੇ ਨਾਲ ਅੱਜ ਅਸੀਂ ਸੂਜੀ ਦੇ ਸ਼ੱਕਰਪਾਰੇ ਬਣਾ ਕੇ ਤਿਆਰ ਕਰਾਂਗੇ। ਇਸ ਸ਼ੱਕਰਪਾਰਿਆਂ ਨੂੰ ਤੁਸੀਂ ਲੰਬੇ ਸਮੇਂ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਆ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੇ ਹਨ ਅਤੇ ਖਾਣੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ ਹਨ। ਸੂਜੀ ਦੇ ਸ਼ੱਕਰਪਾਰੇ ਬਣਾਉਣ ਦੇ ਲਈ ਅਸੀਂ ਇੱਥੇ ਅੱਧੀ ਕੌਲੀ ਸੂਜੀ ਲਈ ਹੈ। ਸੂਜੀ ਅਸੀਂ ਇੱਥੇ ਬਰੀਕ ਹੀ ਲੈਣੀ ਹੈ, ਮੋਟੀ ਸੂਜੀ ਦੀ ਵਰਤੋਂ ਨਹੀਂ ਕਰਨੀ ਹੈ। ਇੱਕ ਕੌਲੀ ਅਸੀਂ ਇੱਥੇ ਕਣਕ ਦਾ ਆਟਾ ਲਿਆ ਹੈ। ਕਣਕ ਦਾ ਆਟਾ ਪਾਉਣ ਦੇ ਨਾਲ ਸ਼ੱਕਰਪਾਰੇ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਅੱਧੀ ਕੌਲੀ ਹੀ ਪੀਸੀ ਹੋਈ ਚੀਨੀ ਪਾ ਦੇਵਾਂਗੇ। ਚੀਨੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਵੱਧ ਘੱਟ ਵੀ ਪਾ ਸਕਦੇ ਆ, ਪਰ ਅੱਧੀ ਕੌਲੀ ਬਿਲਕੁਲ ਸਹੀ ਨਾਪ ਹੈ। ਕੌਲੀ ਦਾ ਚੌਥਾ ਹਿੱਸਾ ਅਸੀਂ ਇੱਥੇ ਪਿਘਲਿਆ ਹੋਇਆ ਘਿਓ ਪਾ ਦੇਵਾਂਗੇ। ਘਿਓ ਪਾਉਣ ਦੇ ਨਾਲ ਬਿਲਕੁਲ ਖਸਤਾ ਸ਼ੱਕਰਪਾਰੇ ਬਣ ਕੇ ਤਿਆਰ ਹੁੰਦੇ ਹਨ। ਹੁਣ ਅਸੀਂ ਸਾਰੇ ਘਿਓ ਨੂੰ ਆਪਣੇ ਆਟੇ ਅਤੇ ਸੂਜੀ ਦੇ ਵਿੱਚ ਮਿਕਸ ਕਰ ਦੇਵਾਂਗੇ। ਅਸੀਂ ਇੱਥੇ ਘਿਓ ਦਾ ਮੋਇਨ ਇੰਨਾ ਕੁ ਪਾਉਣਾ ਹੈ ਕਿ ਸਾਡੇ ਆਟੇ ਅਤੇ ਸੂਜੀ ਦੀ ਮੁੱਠੀ ਬਣਨੀ ਚਾਹੀਦੀ ਹੈ। ਜ਼ਿਆਦਾ ਘਿਓ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ ਹੈ, ਨਹੀਂ ਤਾਂ ਸ਼ੱਕਰਪਾਰੇ ਜ਼ਿਆਦਾ ਹੀ ਨਰਮ ਹੋ ਜਾਣਗੇ। ਸਾਰੇ ਘਿਓ ਨੂੰ ਅਸੀਂ ਆਟੇ ਅਤੇ ਸੂਜੀ ਦੇ ਵਿੱਚ ਮਿਕਸ ਕਰ ਲਿਆ ਹੈ। ਇੱਥੇ ਸਾਡੇ ਆਟੇ ਅਤੇ ਸੂਜੀ ਦੀ ਮੁੱਠੀ ਬਣਨੀ ਸ਼ੁਰੂ ਹੋ ਗਈ ਹੈ। ਅਸੀਂ ਇਸ ਤੋਂ ਜ਼ਿਆਦਾ ਘਿਓ ਦੀ ਵਰਤੋਂ ਹੋਰ ਨਹੀਂ ਕਰਾਂਗੇ, ਇੰਨਾ ਘਿਓ ਸਾਡੇ ਆਟੇ ਦੇ ਲਈ ਪਰਫੈਕਟ ਹੈ। ਹੁਣ ਅਸੀਂ ਇੱਕ ਕੌਲੀ ਹਲਕਾ ਜਿਹਾ ਕੋਸਾ ਦੁੱਧ ਲੈ ਲਵਾਂਗੇ। ਅਸੀਂ ਇੱਥੇ ਆਪਣੇ ਆਟੇ ਨੂੰ ਦੁੱਧ ਦੇ ਨਾਲ ਗੁੰਨ ਕੇ ਤਿਆਰ ਕਰਾਂਗੇ। ਦੁੱਧ ਪਾ ਕੇ ਆਟਾ ਗੁੰਨਣ ਦੇ ਨਾਲ ਸ਼ੱਕਰਪਾਰੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਹਨ ਅਤੇ ਜਿਸ ਤਰ੍ਹਾਂ ਦੇ ਸ਼ੱਕਰਪਾਰੇ ਅਸੀਂ ਮਾਰਕੀਟ ਵਿੱਚੋਂ ਲੈ ਕੇ ਆਉਂਦੇ ਹਾਂ, ਸੇਮ ਉਸੇ ਤਰ੍ਹਾਂ ਦੇ ਘਰ ਦੇ ਵਿੱਚ ਬਣ ਕੇ ਤਿਆਰ ਹੁੰਦੇ ਹਨ। ਥੋੜ੍ਹਾ ਥੋੜ੍ਹਾ ਦੁੱਧ ਪਾਉਂਦੇ ਹੋਏ ਅਸੀਂ ਇੱਥੇ ਆਟੇ ਦਾ ਸਖਤ ਡੋ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਸ਼ੱਕਰਪਾਰੇ ਦੇ ਆਟੇ ਨੂੰ ਪਾਣੀ ਨਾਲ ਵੀ ਗੁੰਨ ਕੇ ਤਿਆਰ ਕਰ ਸਕਦੇ ਆ, ਪਰ ਦੁੱਧ ਦੇ ਨਾਲ ਇਹਨਾਂ ਸ਼ੱਕਰਪਾਰਿਆਂ ਵਿੱਚ ਵੱਖਰਾ ਹੀ ਸਵਾਦ ਆਉਂਦਾ ਹੈ। ਇਸ ਲਈ ਅਸੀਂ ਇੱਥੇ ਥੋੜ੍ਹਾ ਥੋੜ੍ਹਾ ਦੁੱਧ ਪਾਉਂਦੇ ਹੋਏ ਆਟੇ ਨੂੰ ਗੁੰਨ ਕੇ ਤਿਆਰ ਕਰ ਲਵਾਂਗੇ। ਦੁੱਧ ਪਾਉਣ ਦੇ ਨਾਲ ਸੂਜੀ ਬਹੁਤ ਹੀ ਵਧੀਆ ਤਰੀਕੇ ਨਾਲ ਫੁੱਲ ਜਾਂਦੀ ਹੈ, ਇਸ ਲਈ ਅਸੀਂ ਇਸ ਸ਼ੱਕਰਪਾਰਿਆਂ ਨੂੰ ਬਣਾਉਣ ਦੇ ਲਈ ਦੁੱਧ ਦੀ ਵਰਤੋਂ ਕੀਤੀ ਹੈ। ਅਸੀਂ ਇੱਥੇ ਸੂਜੀ ਅਤੇ ਆਟੇ ਨੂੰ ਵਧੀਆ ਤਰੀਕੇ ਨਾਲ ਗੁੰਨ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਆਪਣੇ ਤਿਆਰ ਕੀਤੇ ਹੋਏ ਇਸ ਆਟੇ ਨੂੰ ਢੱਕ ਕੇ ਦਸ ਮਿੰਟ ਦੇ ਲਈ ਰੱਖ ਦੇਵਾਂਗੇ, ਤਾਂ ਕਿ ਸਾਡੀ ਸੂਜੀ ਵੀ ਵਧੀਆ ਤਰੀਕੇ ਨਾਲ ਫੁੱਲ ਜਾਵੇ ਅਤੇ ਸਾਡਾ ਆਟਾ ਵਧੀਆ ਤਰੀਕੇ ਨਾਲ ਸੈੱਟ ਹੋ ਜਾਵੇ। ਦਸ ਮਿੰਟ ਆਟੇ ਨੂੰ ਇਸੇ ਤਰ੍ਹਾਂ ਪਿਆ ਰਹਿਣ ਤੋਂ ਬਾਅਦ ਹੁਣ ਅਸੀਂ ਇੱਕ ਵਾਰ ਚੈੱਕ ਕਰ ਲੈਂਦੇ ਹਾਂ ਅਤੇ ਹਲਕਾ ਜਿਹਾ ਮਸਲ ਲੈਂਦੇ ਹਾਂ। ਹੁਣ ਅਸੀਂ ਸ਼ੱਕਰਪਾਰਿਆਂ ਦੇ ਤਿਆਰ ਕੀਤੇ ਹੋਏ ਆਟੇ ਨੂੰ ਦੋ ਭਾਗਾਂ ਦੇ ਵਿੱਚ ਵੰਡ ਲਵਾਂਗੇ। ਇੱਕ ਭਾਗ ਦੇ ਅਸੀਂ ਆਟੇ ਨੂੰ ਇੱਕ ਪੇੜੇ ਦੇ ਰੂਪ ਵਿੱਚ ਬਣਾ ਲਵਾਂਗੇ, ਜਿਸ ਤਰ੍ਹਾਂ ਅਸੀਂ ਰੋਟੀ ਬਣਾਉਣ ਦੇ ਲਈ ਪੇੜਾ ਲੈਂਦੇ ਹਾਂ। ਹੁਣ ਅਸੀਂ ਹੱਥਾਂ ਦੇ ਨਾਲ ਪ੍ਰੈਸ ਕਰਦੇ ਹੋਏ ਇਸ ਦਾ ਇੱਕ ਚੌਂਡਾ ਕਰ ਲਵਾਂਗੇ।
ਤਿਆਰ ਕੀਤੇ ਹੋਏ ਆਟੇ ਦੇ ਇਸ ਪੇੜੇ ਨੂੰ ਹੁਣ ਅਸੀਂ ਵੇਲ ਕੇ ਤਿਆਰ ਕਰ ਲਵਾਂਗੇ। ਸ਼ੱਕਰਪਾਰੇ ਬਣਾਉਣ ਦੇ ਲਈ ਅਸੀਂ ਇਸ ਰੋਟੀ ਨੂੰ ਜ਼ਿਆਦਾ ਬਰੀਕ ਨਹੀਂ ਕਰਨਾ ਹੈ। ਅਸੀਂ ਇਸ ਰੋਟੀ ਨੂੰ ਹਲਕਾ ਜਿਹਾ ਮੋਟਾ ਹੀ ਰੱਖਣਾ ਹੈ। ਅਸੀਂ ਇੱਥੇ ਆਟੇ ਨੂੰ ਇਸ ਤਰੀਕੇ ਨਾਲ ਗੁੰਨਣਾ ਹੈ ਕਿ ਸਾਡਾ ਆਟਾ ਵਧੀਆ ਤਰੀਕੇ ਨਾਲ ਬੇਲ ਹੋ ਜਾਣਾ ਚਾਹੀਦਾ ਹੈ। ਰੋਟੀ ਨੂੰ ਅਸੀਂ ਇੱਥੇ ਬਣਾ ਕੇ ਤਿਆਰ ਕਰ ਲਿਆ ਹੈ। ਅਸੀਂ ਇੱਥੇ ਰੋਟੀ ਨੂੰ ਨਾ ਜ਼ਿਆਦਾ ਮੋਟਾ ਤੇ ਨਾ ਜ਼ਿਆਦਾ ਬਰੀਕ ਕੀਤਾ ਹੈ। ਜਿਸ ਸਾਈਜ਼ ਦੇ ਸ਼ੱਕਰਪਾਰੇ ਅਸੀਂ ਬਾਜ਼ਾਰ ਵਿੱਚੋਂ ਲੈ ਕੇ ਆਉਂਦੇ ਹਾਂ, ਸੇਮ ਉਸੇ ਤਰ੍ਹਾਂ ਦੇ ਅਸੀਂ ਘਰ ਦੇ ਵਿੱਚ ਬਣਾ ਕੇ ਤਿਆਰ ਕਰਨੇ ਹਨ। ਹੁਣ ਅਸੀਂ ਚਾਕੂ ਦੇ ਨਾਲ ਇਸ ਰੋਟੀ ਨੂੰ ਪੀਸਾਂ ਦੇ ਵਿੱਚ ਕੱਟ ਕਰ ਲਵਾਂਗੇ। ਅਸੀਂ ਚਾਕੂ ਦੇ ਨਾਲ ਆਪਣੇ ਸ਼ੱਕਰਪਾਰਿਆਂ ਨੂੰ ਚੌਰਸ ਪੀਸਾਂ ਦੇ ਵਿੱਚ ਕੱਟ ਕਰ ਲਵਾਂਗੇ। ਤੁਸੀਂ ਆਪਣੇ ਅਕੋਰਡਿੰਗ ਸ਼ੱਕਰਪਾਰਿਆਂ ਨੂੰ ਕੋਈ ਵੀ ਸ਼ੇਪ ਦੇ ਸਕਦੇ ਹੋ ਜੋ ਤੁਹਾਨੂੰ ਪਸੰਦ ਹੋਵੇ, ਪਰ ਜ਼ਿਆਦਾਤਰ ਸ਼ੱਕਰਪਾਰੇ ਚੌਰਸ ਪੀਸਾਂ ਦੇ ਵਿੱਚ ਹੀ ਹੁੰਦੇ ਹਨ, ਇਸ ਲਈ ਅਸੀਂ ਚੌਰਸ ਪੀਸ ਦੇ ਵਿੱਚ ਹੀ ਇਹਨਾਂ ਸ਼ੱਕਰਪਾਰਿਆਂ ਨੂੰ ਕੱਟ ਕੇ ਤਿਆਰ ਕਰਾਂਗੇ। ਬਹੁਤ ਹੀ ਆਸਾਨੀ ਦੇ ਨਾਲ ਅਸੀਂ ਇੱਥੇ ਚੌਰਸ ਪੀਸਾਂ ਵਿੱਚ ਸਾਰੇ ਸ਼ੱਕਰਪਾਰਿਆਂ ਨੂੰ ਕੱਟ ਕੇ ਤਿਆਰ ਕਰ ਲਿਆ ਹੈ। ਬਾਕੀ ਬਚੇ ਹੋਏ ਆਟੇ ਦੇ ਵੀ ਸੇਮ ਇਸੇ ਤਰੀਕੇ ਨਾਲ ਅਸੀਂ ਸ਼ੱਕਰਪਾਰੇ ਬਣਾ ਕੇ ਤਿਆਰ ਕਰ ਲਵਾਂਗੇ। ਸਾਰੇ ਸ਼ੱਕਰਪਾਰਿਆਂ ਨੂੰ ਅਸੀਂ ਇੱਕ ਪਲੇਟ ਦੇ ਵਿੱਚ ਰੱਖ ਲਵਾਂਗੇ। ਅਸੀਂ ਇਹਨਾਂ ਸ਼ੱਕਰਪਾਰਿਆਂ ਨੂੰ ਇਸ ਤੋਂ ਜ਼ਿਆਦਾ ਮੋਟੇ ਨਹੀਂ ਰੱਖਣਾ ਹੈ, ਕਿਉਂਕਿ ਇਹ ਬਾਅਦ ਵਿੱਚ ਫੁੱਲ ਜਾਂਦੇ ਹਨ। ਦੂਸਰੀ ਤਰਫ ਗੈਸ ਦੇ ਉੱਪਰ ਅਸੀਂ ਕੜਾਹੀ ਨੂੰ ਰੱਖ ਦਿੱਤਾ ਹੈ। ਕੜਾਹੀ ਦੇ ਵਿੱਚ ਅਸੀਂ ਦੇਸੀ ਘਿਓ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਿਆ ਹੈ। ਅਸੀਂ ਆਪਣੇ ਸ਼ੱਕਰਪਾਰਿਆਂ ਨੂੰ ਦੇਸੀ ਘਿਓ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਦੇਸੀ ਘਿਓ ਵਿੱਚ ਸ਼ੱਕਰਪਾਰੇ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਅਸੀਂ ਥੋੜ੍ਹੇ ਥੋੜ੍ਹੇ ਕਰਦੇ ਹੋਏ ਸਾਰੇ ਸ਼ੱਕਰਪਾਰਿਆਂ ਨੂੰ ਘਿਓ ਦੇ ਵਿੱਚ ਛੱਡ ਦੇਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਮੀਡੀਅਮ ਹੀ ਰੱਖਣਾ ਹੈ। ਤੇਜ਼ ਫਲੇਮ ਦੇ ਉੱਪਰ ਅਸੀਂ ਇੱਥੇ ਸ਼ੱਕਰਪਾਰਿਆਂ ਨੂੰ ਬਿਲਕੁਲ ਵੀ ਨਹੀਂ ਪਕਾਉਣਾ ਹੈ, ਨਹੀਂ ਤਾਂ ਇਹ ਜ਼ਿਆਦਾ ਹੀ ਇੱਕ ਸਾਈਡ ਤੋਂ ਲਾਲ ਹੋ ਜਾਣਗੇ। ਪੰਜ ਕੁ ਮਿੰਟ ਅਸੀਂ ਇੱਥੇ ਬਿਲਕੁਲ ਵੀ ਸ਼ੱਕਰਪਾਰਿਆਂ ਨੂੰ ਨਹੀਂ ਹਿਲਾਇਆ ਹੈ। ਪੰਜ ਮਿੰਟ ਬਾਅਦ ਹੁਣ ਅਸੀਂ ਹਲਕਾ ਜਿਹਾ ਸ਼ੱਕਰਪਾਰਿਆਂ ਨੂੰ ਹਿਲਾ ਦੇਵਾਂਗੇ ਤਾਂ ਕਿ ਇਹਨਾਂ ਦਾ ਪਾਸਾ ਬਦਲ ਹੋ ਜਾਵੇ ਅਤੇ ਦੋਨੋਂ ਸਾਈਡ ਤੋਂ ਵਧੀਆ ਤਰੀਕੇ ਨਾਲ ਸੇਕ ਹੋ ਜਾਣ। ਇੱਥੇ ਸਾਡੇ ਸ਼ੱਕਰਪਾਰੇ ਹਲਕੇ ਜਿਹੇ ਇੱਕ ਸਾਈਡ ਤੋਂ ਪੱਕ ਗਏ ਹਨ। ਪੰਜ ਕੁ ਮਿੰਟ ਸ਼ੱਕਰਪਾਰਿਆਂ ਨੂੰ ਇੱਕ ਸਾਈਡ ਤੋਂ ਪਕਾਉਣ ਤੋਂ ਬਾਅਦ ਸਾਡੇ ਸ਼ੱਕਰਪਾਰੇ ਦੂਸਰੀ ਸਾਈਡ ਤੋਂ ਵੀ ਵਧੀਆ ਤਰੀਕੇ ਨਾਲ ਪੱਕ ਗਏ ਹਨ। ਹੁਣ ਅਸੀਂ ਇਹਨਾਂ ਸ਼ੱਕਰਪਾਰਿਆਂ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਦੋਨੋਂ ਸਾਈਡ ਤੋਂ ਵਧੀਆ ਤਰੀਕੇ ਨਾਲ ਗੋਲਡਨ ਬਰਾਊਨ ਹੋ ਜਾਣ। ਲਗਾਤਾਰ ਹਿਲਾਉਂਦੇ ਰਹਿਣ ਤੋਂ ਬਾਅਦ ਸਾਡੇ ਇੱਥੇ ਸ਼ੱਕਰਪਾਰੇ ਬਣ ਕੇ ਤਿਆਰ ਹੋ ਗਏ ਹਨ। ਜਿਸ ਤਰ੍ਹਾਂ ਦੇ ਸ਼ੱਕਰਪਾਰੇ ਅਸੀਂ ਬਾਜ਼ਾਰ ਵਿੱਚੋਂ ਲੈ ਕੇ ਆਉਂਦੇ ਹਾਂ, ਉਸ ਤੋਂ ਕਿਤੇ ਵੱਧ ਖਾਣੇ ਨੂੰ ਟੇਸਟੀ ਸ਼ੱਕਰਪਾਰੇ ਬਣ ਕੇ ਤਿਆਰ ਹੁੰਦੇ ਹਨ। ਇਹਨਾਂ ਦਾ ਸਵਾਦ ਬਹੁਤ ਹੀ ਵਧੀਆ ਹੁੰਦਾ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਇੱਕ ਵਾਰ ਇਹ ਸ਼ੱਕਰਪਾਰੇ ਬਣਾ ਕੇ ਜ਼ਰੂਰ ਟਰਾਈ ਕਰਿਓ। ਸੂਜੀ ਦੇ ਸ਼ੱਕਰਪਾਰੇ ਸਾਰੇ ਸ਼ੱਕਰਪਾਰਿਆਂ ਵਿੱਚੋਂ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹਨ ਅਤੇ ਇਹਨਾਂ ਦਾ ਸਵਾਦ ਸਭ ਤੋਂ ਅਲੱਗ ਹੁੰਦਾ ਹੈ। ਹੁਣ ਅਸੀਂ ਥੋੜ੍ਹੇ ਥੋੜ੍ਹੇ ਕਰਦੇ ਹੋਏ ਸ਼ੱਕਰਪਾਰਿਆਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਕਿ ਕਿੰਨਾ ਵਧੀਆ ਸਾਡੇ ਸ਼ੱਕਰਪਾਰੇ ਦਾ ਕਲਰ ਵੀ ਆਇਆ ਹੈ। ਜਿੰਨੇ ਸੋਹਣੇ ਸਾਡੇ ਇੱਥੇ ਸੂਜੀ ਦੇ ਸ਼ੱਕਰਪਾਰੇ ਬਣ ਕੇ ਤਿਆਰ ਹੋਏ ਹਨ, ਉਸ ਤੋਂ ਕਿਤੇ ਵੱਧ ਇਹ ਖਾਣੇ ਨੂੰ ਟੇਸਟੀ ਹਨ।
ਤੁਸੀਂ ਇਹਨਾਂ ਸ਼ੱਕਰਪਾਰਿਆਂ ਨੂੰ ਇੱਕ ਵਾਰ ਘਰ ਦੇ ਵਿੱਚ ਬਣਾ ਕੇ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੇ ਹਨ। ਬਿਨਾਂ ਚਾਸ਼ਨੀ ਤੋਂ ਅਸੀਂ ਇੱਥੇ ਸੂਜੀ ਦੇ ਸ਼ੱਕਰਪਾਰੇ ਬਣਾ ਕੇ ਤਿਆਰ ਕਰ ਲਏ ਹਨ। ਹੁਣ ਅਸੀਂ ਇਹਨਾਂ ਸ਼ੱਕਰਪਾਰਿਆਂ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਸ਼ੱਕਰਪਾਰੇ ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਇਹ ਸ਼ੱਕਰਪਾਰੇ ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ ਸੂਜੀ ਦੇ ਸ਼ੱਕਰਪਾਰੇ ਬਿਨਾਂ ਚਾਸ਼ਨੀ ਤੋਂ ਬਣਾਉਣ ਦੀ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਜੇਕਰ ਕੋਈ ਵੀ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੇ ਇੱਕ ਕਮੈਂਟ ਦੇ ਨਾਲ ਸਾਨੂੰ ਬਹੁਤ ਹੀ ਸਪੋਰਟ ਮਿਲਦੀ ਹੈ। ਸਾਰੇ ਸ਼ੱਕਰਪਾਰਿਆਂ ਨੂੰ ਅਸੀਂ ਇੱਕ ਪਲੇਟ ਦੇ ਵਿੱਚ ਰੱਖ ਲਿਆ ਹੈ। ਹੁਣ ਅਸੀਂ ਇੱਥੇ ਇੱਕ ਸ਼ੱਕਰਪਾਰੇ ਨੂੰ ਤੋੜ ਕੇ ਦੇਖ ਲੈਂਦੇ ਹਾਂ ਕਿ ਕਿਸ ਤਰ੍ਹਾਂ ਦਾ ਬਣ ਕੇ ਤਿਆਰ ਹੋਇਆ ਹੈ। ਸਾਡੇ ਇੱਥੇ ਬਹੁਤ ਹੀ ਟੇਸਟੀ ਅਤੇ ਬਹੁਤ ਹੀ ਖਸਤਾ ਸ਼ੱਕਰਪਾਰੇ ਬਣ ਕੇ ਤਿਆਰ ਹੋ ਗਏ ਹਨ। ਬਹੁਤ ਹੀ ਆਸਾਨੀ ਦੇ ਨਾਲ ਇਹ ਸ਼ੱਕਰਪਾਰੇ ਟੁੱਟ ਜਾਂਦੇ ਹਨ। ਬਿਲਕੁਲ ਬਾਜ਼ਾਰ ਵਰਗੇ ਖਸਤਾ ਅਤੇ ਕੁਰਕੁਰੇ ਸਾਡੇ ਸ਼ੱਕਰਪਾਰੇ ਬਣ ਕੇ ਤਿਆਰ ਹੋਏ ਹਨ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਸ਼ੱਕਰਪਾਰੇ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਇਹ ਰੈਸਪੀ ਜ਼ਰੂਰ ਬਣਾ ਕੇ ਟਰਾਈ ਕਰੋਗੇ। ਤੁਹਾਡੀ ਸ਼ੱਕਰਪਾਰਿਆਂ ਦੀ ਰੈਸਪੀ ਕਿਹੋ ਜਿਹੀ ਬਣੀ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤਾਂ ਵੱਧ ਤੋਂ ਵੱਧ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।